ਹੋ ਗਏ ਨੇ ਖਿਡਾਰੀ ਇਹ ਸਾਰੇ ਕਹਿੰਦੇ, ਪੈ ਗਈ ਹੈ ਕੀਮਤ ਕਹਿੰਦੇ ਪੈਰੀਂ ਵੱਜੇ ਰੋੜਾਂ ਦੀ। ਘੁੰਮਣ ਜਹਾਜ਼ਾਂ ਵਿੱਚ ਦੁਨੀਆ 'ਚ ਧੂਮ ਪੈ ਗਈ, ਲੈਂਦੇ ਸੀਗੇ ਓਟ ਕਦੇ ਪਿੱਪਲਾਂ ਜਾਂ ਬੋਹੜਾਂ ਦੀ। ਪੈ ਜਾਂਦੀਆਂ ਨੇ ਕਦਰਾਂ ਮੰਗਲਾ ਚੰਗੀ ਨੀਤ ਦੀਆਂ, ਤਾਂਹੀਓਂ ਗੱਲਾਂ ਹੁੰਦੀਆਂ ਬਾਜੇ ਖਾਨੇ ਦੇ ਹਰਜੀਤ ਦੀਆਂ। ਉਧਰ ਪਿੰਦਾ ਬੱਬਲ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ, ਇਹ ਹੈ ਨੌਜਵਾਨ ਡਿੱਪੀ ਬੱਸੀਆਂ ਵਾਲਾ। ਡਿੱਪੀ ਬੱਸੀਆਂ ਵਾਲਾ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਨੰਗਲ ਅੰਬੀਆਂ ਵਾਲਾ ਹੈ। ਵੈਨਕੂਵਰ ਦੇ ਵਿੱਚ ਮੈਨੂੰ ਬਿੱਟੂ ਸੰਧੂ ਆਖਦਾ ਸੀ ਵੀ ਸੰਦੀਪ ਸਾਡੇ ਪਿੰਡ ਦਾ ਖਿਡਾਰੀ ਹੈ ਨੰਗਲ ਅੰਬੀਆਂ ਦਾ, ਕਹਿੰਦਾ ਵੀ ਜਲਦੀ ਵੈਨਕੂਵਰ ਦੀ ਟੀਮ ਦੇ ਲਈ ਖੇਡੇਗਾ। ਔਰ ਇੰਗਲੈਂਡ ਦੇ ਵਿੱਚ ਵਸਿਆ ਹੋਇਆ ਇਹ ਨੌਜਵਾਨ ਕਿ ਨਾਮ ਸੰਦੀਪ ਜੀ ਦਾ, ਸੰਧੂ ਪਰਿਵਾਰ ਕਹਿੰਦੇ ਵਸਦਾ ਹੈ ਵਿੱਚ ਬਰਤਾਨੀਆ, ਤੁੰਦਵਾ ਸਰੀਰ ਹੈ ਫੌਲਾਦ। ਇਹ ਹੈ ਸਵਰਨ ਸਿੰਘ ਸੰਧੂ ਦਾ ਸੁਪੁੱਤਰ ਸੰਦੀਪ ਨੰਗਲ ਅੰਬੀਆਂ ਵਾਲਾ। ਉਧਰ ਨੌਜਵਾਨ ਜੱਸੀ, ਜੱਸੀ ਦਿੜਬੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ।
ਹਾਂਜੀ ਮਾਹੀ ਸਾਹਿਬ, ਦਿੜਬੇ ਦਾ ਇਤਰਾਜ਼ ਆ ਜੀ ਬੱਸੀਆਂ ਤੇ।
ਵਾਹ ਜੀ ਵਾਹ। ਹਾਂ, ਕਿਆ ਬਾਤ ਹੈ।
ਜੀ
ਔਰ ਸਾਹਮਣੇ ਬਾਜੀ, ਬਾਜੀ ਜੰਡ ਵਾਲਾ ਮੁਕਾਬਲਾ ਕਰਦਾ ਹੋਇਆ। ਔਰ ਸਾਹਮਣੇ ਆਪਾਂ ਵੇਖਦੇ ਵੀ ਅੰਕ ਬੱਸੀਆਂ ਦੇ ਹਿੱਸੇ ਹੈ, ਬਾਜੀ ਦੇ ਹਿੱਸੇ। ਦੀ ਯਾਰੀ ਮਿੱਕ ਦੇ ਨਾਲ ਖੇਡ ਮੈਦਾਨਾਂ ਦੇ ਵਿੱਚ ਜੱਫੇ ਲਾ ਕੇ ਕਰਦਾ ਕਮਾਲ ਬੇਮਿਸਾਲ। ਮਾਂ ਹਰਬੰਸ ਕੌਰ ਦਾ ਸੁਪੁੱਤਰ ਜੁਗ ਜੁਗ ਜੀਵੇ, ਮਾਂ ਹਰਬੰਸ ਕੌਰ ਦਾ ਲਾਲ ਜੁਗ ਜੁਗ ਵਸਦਾ ਰਹੇ, ਮਾਂ ਹਰਬੰਸ ਕੌਰ ਦਾ ਲਾਲ। ਉਧਰ ਜੰਡ, ਇਧਰ ਅਗਲੀ ਕਬੱਡੀ ਪਾਉਣ ਦੇ ਲਈ ਸੰਦੀਪ।
ਮਾਹੀ ਸਾਹਿਬ, ਸਾਡੇ ਮਹਿੰਦਰ ਸਿੰਘ ਜੀ ਗੁਲਟ 500 ਰੁਪਏ ਲੱਧਰ ਨੂੰ ਦੇ ਰਹੇ ਨੇ ਜੀ।
ਵਾਹ ਜੀ ਵਾਹ, 500 ਰੁਪਇਆ ਸੱਬੀ ਬਰਾੜ ਇੰਗਲੈਂਡ ਵੱਲੋਂ। ਲੱਧਰ ਦੀ ਕਬੱਡੀ ਦੇ ਸੱਬੀ ਬਰਾੜ ਇੰਗਲੈਂਡ, ਮੇਰੀ ਜ਼ਿੰਦਗੀ ਦਾ ਪਰਮ ਮਿੱਤਰ, ਉਹਨਾਂ ਵੱਲੋਂ ਜੱਗੀ ਬਰਾੜ ਜੀ ਕਹਿੰਦੇ ਵੀ 500 ਰੁਪਇਆ ਲੱਧਰ ਦੇ ਲਈ ਹੋਵੇਗਾ। ਸੰਦੀਪ ਲੱਧਰ ਦਿੜਬੇ ਵਾਲਾ।
ਸਾਡੇ ਮਹਿੰਦਰ ਸਿੰਘ ਜੀ ਗੁਲਟ, ਉਹਨਾਂ ਵੱਲੋਂ 500 ਲੱਧਰ ਨੂੰ ਜੀ।
ਵਾਹ ਜੀ ਵਾਹ। ਔਰ ਸਾਹਮਣੇ ਨੌਜਵਾਨ ਡਿੱਪੀ ਇਸ ਸਮੇਂ ਅਗਲੀ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਸੰਦੀਪ ਹੈ ਔਰ ਦੂਸਰੇ ਪਾਸੇ ਮੇਰੇ ਵੀਰੋ ਡਿੱਪੀ ਹੈ। ਮੁਕਾਬਲਾ ਹੋ ਗਿਆ ਹੈ ਕਿ ਬੁਰਜ ਜਿਹੇ ਨੇ ਜੁੱਸੇ ਜਿਗਰੇ ਵਾਂਗ ਪਹਾੜਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਇਹ ਮੇਰੇ ਵੀਰੋ ਅਨੰਦਪੁਰ ਸਾਹਿਬ ਦੀ ਧਰਤੀ ਦਾ ਬੈਸਟ ਹੈ। ਇਹ ਇੰਗਲੈਂਡ ਦੇ ਖੇਡ ਸੀਜ਼ਨ ਦਾ ਬੈਸਟ ਹੈ। ਪਿਛਲੇ 2 ਸਾਲਾਂ ਤੋਂ ਇਹ ਵੈਨਕੂਵਰ ਦੇ ਕਬੱਡੀ ਕੱਪਾਂ ਦਾ ਬੈਸਟ ਹੈ ਜੋ ਇਸ ਸਮੇਂ ਜੱਫਾ ਲਾ ਰਿਹਾ ਹੈ ਸੰਦੀਪ। ਫਿਰ ਅੰਬੀਆਂ ਨੂੰ ਤਰਸੇਂਗੀ। ਜ਼ਿਲ੍ਹਾ ਜਲੰਧਰ ਦੀ ਧਰਤੀ, ਨਕੋਦਰ ਦੇ ਏਰੀਏ ਦਾ। ਔਰ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਸੰਦੀਪ ਕਿ ਮਸਤ ਮਸਤ ਕੇ ਕੌਡੀ ਹੈ। ਮਲਸੀਆਂ ਦਾ ਕੁਲਜੀਤ ਕੁੜੇ, ਨੱਚਦਾ ਟੱਪਦਾ ਆਵੇ ਕਹਿੰਦੇ ਦਿੜਬੇ ਦਾ ਸੰਦੀਪ ਕੁੜੇ, ਨੱਚਦਾ ਟੱਪਦਾ ਆਵੇ ਕਹਿੰਦੇ ਦਿੜਬੇ ਦਾ ਸੰਦੀਪ ਕੁੜੇ। ਜੱਸਾ ਜਿੰਦੂ ਗਾਮਾ ਵੀ ਨਾ ਕਿਸੇ ਤੋਂ ਘੱਟ ਕਹਾਉਂਦੇ, ਮੰਗੀ ਮੀਕਾ ਕਾਕਾ ਕਾਲੂ ਤਗੜੇ ਜੱਫੇ ਲਾਉਂਦੇ, ਚੋਰ ਚੱਕਦੇ ਪੱਪੂ ਨੇ ਥਾਂ। ਆਪਣੇ ਸੰਦੀਪ ਹੈ, ਇੱਕ ਪਾਸੇ ਮੇਰੇ ਵੀਰੋ ਗੱਗਾ ਹੈ ਔਰ ਦੂਸਰੇ ਪਾਸੇ ਸੰਦੀਪ। ਹੱਥ ਜੋੜੀਆਂ ਹੋ ਗਈਆਂ ਨੇ, ਬਾਜਾ ਬਾਜਾ ਹੋ ਗਈ ਹੈ ਔਰ ਸਾਹਮਣੇ ਪਹਾੜ ਵਰਗਾ ਗੱਭਰੂ ਘੇਰਨ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਆਪਾਂ ਵੇਖਦੇ ਵੀ ਅੰਕ ਇਸ ਸਮੇਂ ਗੱਗੇ ਦੇ ਹਿੱਸੇ। ਹਾਂਜੀ ਪ੍ਰੀਤ ਜੀ, ਅਗਲੀਆਂ ਟੀਮਾਂ ਦੱਸੋ ਪ੍ਰੀਤ ਜੀ।
ਅਗਲੀਆਂ ਟੀਮਾਂ, ਵੀਰ ਜੀ, ਤਰਾਜ ਵਾਲਾ ਵਿੱਚ, ਮਾਈ ਸਾਹਿਬ।
ਉਹ ਦੂਸਰਾ ਮੈਚ ਦੱਸ ਦਿਓ ਜੀ, ਕੋਈ ਹੋਰ ਮੈਚ ਵੀ ਹੋਵੇਗਾ ਉਸ ਤੋਂ ਬਾਅਦ। ਔਰ ਸਾਹਮਣੇ ਨੌਜਵਾਨ ਜਿੰਦੂ, ਉਧਰ ਜਾਨੂ ਬੱਸੀਆਂ ਵਾਲਾ, ਜਿਹੜਾ 2009 ਦੇ ਵਿੱਚ ਨੌਜਵਾਨ ਇੰਟਰਨੈਸ਼ਨਲ ਸਪੋਰਟਸ ਪੰਜਾਬੀ ਮਨਜੀਤ ਸਿੰਘ ਜੀ ਘੋਗੜਾ ਦੀ ਟੀਮ ਦੇ ਲਈ ਕਰਨ ਵੀ ਪਾਉਂਦੇ ਚੜ੍ਹ ਚੜ੍ਹ ਕੇ ਕਬੱਡੀਆਂ, ਵੇਖਦੇ ਨੇ ਲੋਕ ਕਹਿੰਦੇ ਚੁੱਕ ਚੁੱਕ ਅੱਡੀਆਂ, ਫਸ ਗਿਆ ਮੈਚ ਯਾਰੋ, ਟੀਮਾਂ ਦੋਨੋਂ ਵੱਡੀਆਂ, ਦੋਨੋਂ ਵੱਡੀਆਂ ਟੀਮਾਂ, ਨਾਮੀ ਟੀਮਾਂ, ਦੁਨੀਆ ਦੀਆਂ ਮਹਾਨ ਟੀਮਾਂ, ਮਹਾਨ ਖਿਡਾਰੀ। ਔਰ ਸਾਹਮਣੇ ਗੱਗਾ ਨੌਜਵਾਨ ਕਬੱਡੀ ਪਾਉਂਦਾ ਹੋਇਆ ਬੱਸੀਆਂ ਵਾਲਾ, ਜ਼ਿਲ੍ਹਾ ਲੁਧਿਆਣੇ ਦੀ ਧਰਤੀ ਦਾ। ਇੱਕ ਪਾਸੇ ਦਰਸ਼ਨ ਹੈ ਦਿੜਬੇ ਵਾਲਾ ਔਰ ਦੂਸਰੇ ਪਾਸੇ ਗੱਗਾ ਮੇਰੇ ਵੀਰੋ ਬੱਸੀਆਂ ਵਾਲਾ ਹੈ, ਮਾਰਦਾ ਹੋਇਆ ਧੱਕੇ, ਪਰ ਆਪਾਂ ਵੇਖਦੇ ਸੰਦੀਪ ਲੱਦਰ ਦਿੜਬੇ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ। ਸ਼ੇਰ ਸਿੰਘ ਬਜੇਟੇ ਵਾਲੇ ਦਾ ਭਾਣਜਾ, ਬਘੇਲ ਸਿੰਘ ਦਾ ਸੁਪੁੱਤਰ ਔਰ ਮਾਂ ਦਾ ਬੱਬਰ ਸ਼ੇਰ ਪੁੱਤ, ਕਹਿੰਦੇ ਵੀ ਚਾਰ ਜਾਫੀ ਨੂੰ ਲਲਕਾਰਦਾ ਹੈ। ਇੱਕ ਪਾਸੇ ਜੰਡ ਹੈ ਔਰ ਨਾਲ ਹੀ ਕਹਿੰਦੇ ਵੀ ਨੌਜਵਾਨ ਭੋਗਾ, ਭੋਗਾ ਔਰ ਸਾਹਮਣੇ ਦੇਵ, ਦੇਵ ਐਲਾਨ ਕਰਦਾ ਹੋਇਆ ਕਿ ਮੇਰੀ ਜੁੱਤੀ ਦੇ ਪਸੰਦ ਨਹੀਂ ਆਈਆਂ ਅਕਲਾਂ ਜੇਠ ਦੀਆਂ, ਵੇ ਮੇਰੀ ਜੁੱਤੀ ਦੇ ਪਸੰਦ ਨਹੀਂ ਆਈਆਂ। ਇੱਕ ਪਾਸੇ ਸੱਤੀ ਦਿੜਬੇ ਵਾਲਾ ਹੈ, ਰਣੀਏ ਦਾ ਵੀਰ ਹੈ, ਔਰ ਦੂਸਰੇ ਪਾਸੇ ਨੰਗਲ ਅੰਬੀਆਂ ਵਾਲਾ ਕਿ ਤੇਰਾ ਸੋਹਣਾ ਸ਼ਹਿਰ ਨਕੋਦਰ ਨੀ, ਦੁਆਬੇ ਦੀ ਜਿੰਦ ਜਾਨ ਕੁੜੇ, ਜਿੱਥੇ ਵਸਦਾ ਯਾਰ ਸੰਦੀਪ ਕੁੜੇ, ਜਿਹਦੀ ਯਾਰ ਪ੍ਰੀਤ ਕੁੜੇ, ਵਿੱਚ ਹੋ ਗਏ ਮਸ਼ਹੂਰ ਹੋ ਗਿਆ ਵਿੱਚ ਜਹਾਨ ਕੁੜੇ, ਤੇਰਾ ਸੋਹਣਾ ਸ਼ਹਿਰ ਨਕੋਦਰ ਮਹਾਨ ਕੁੜੇ, ਦੁਆਬੇ ਦੇ। ਕਹਾਉਣਾ ਸੌਖਾ ਹੈ, ਸ਼ੇਰ ਬਣਨਾ ਔਖਾ ਹੈ, ਸਾਹਨ ਸਿੰਘਾਂ ਤੋਂ ਫੜਨਾ, ਫੜ ਕੇ ਢਾਉਣਾ ਔਖਾ ਹੈ।
ਭਾਈ ਸਾਹਿਬ, ਰਾਮਾ ਦੀ ਟੀਮ ਹੈ ਜੀ, ਸਟੇਜ ਤੇ ਆਵੇ। ਰਾਮਾ ਦੀ ਟੀਮ, ਜੱਜੀ ਸਾਹਿਬ ਨੂੰ ਇੱਥੇ ਕਮੇਟੀ ਵਾਲਿਆਂ ਨੂੰ ਮਿਲੇ ਜੀ, ਰਾਮਾ ਦੀ ਟੀਮ।
ਬਈ ਆਪ ਮੇਰੇ ਵੀਰ ਬੈਠ ਜਾਣ, ਨੰਬਰਾਂ ਵਾਲੇ ਕੋਲੇ ਜਿਹੜੇ ਮੇਰੇ ਵੀਰ ਖੜੇ ਨੇ ਬੈਠ ਜਾਣ। ਤੇ ਉਧਰਲੇ ਪਾਸੇ ਇੱਕ ਪਾਸੇ ਬਾਜੀ ਹੈ ਔਰ ਦੂਸਰੇ ਪਾਸੇ ਸੰਦੀਪ, ਸੰਦੀਪ। ਮੰਡੀ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ ਬਈ। ਹਿੰਮਤਪੁਰਾ ਤੇ ਦਿੜਬਾ ਮੰਡੀ ਦੀਆਂ ਟੀਮਾਂ ਨੇ ਜੋ ਖੇਡ ਮੈਦਾਨ ਦੇ ਵਿੱਚ ਆ ਜਾਣ। ਔਰ ਸਾਹਮਣੇ ਗੱਗਾ ਨੌਜਵਾਨ ਕਬੱਡੀ ਪਾਉਂਦਾ ਹੋਇਆ, ਦੂਸਰੇ ਪਾਸੇ ਭੀਮਾ ਦਿੜਬੇ ਵਾਲਾ, ਦਿੜਬੇ ਵਾਲਾ ਭੀਮਾ ਮੁਕਾਬਲਾ ਕਰਦਾ ਹੋਇਆ। ਉਹਨਾਂ ਟੀਮਾਂ ਨੂੰ ਬੇਨਤੀ ਹੈ ਵੀ ਅਗਲੇ ਮੈਚ ਦੇ ਲਈ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ। ਅਗਲੀ ਕਬੱਡੀ ਪਾਉਣ ਦੇ ਲਈ ਸੰਦੀਪ ਲੱਦਰ ਇਸ ਸਮੇਂ ਅੱਗੇ ਵੱਲ ਵਧਦਾ ਹੋਇਆ। ਔਰ ਨੌਜਵਾਨ ਦੀ ਦਿੱਖ ਵੇਖੋ, ਕਮਾਇਆ ਹੋਇਆ ਜੁੱਸਾ ਵੇਖੋ। ਔਰ ਸਾਹਮਣੇ ਮੈਂ ਵੇਖਦਾ ਵੀ ਵੱਧ ਕੇ ਕਰਦਾ ਹੋਇਆ ਟੱਚ, ਨੱਚਦਾ ਟੱਪਦਾ ਆਉਂਦਾ, ਕਹਿੰਦੇ ਦਿੜਬੇ ਦਾ ਸੰਦੀਪ ਕੁੜੇ, ਵੇਰ ਵੇਰ ਕੇ ਕੌਡੀਆਂ ਪਾਉਂਦਾ ਹੈ ਦਿੜਬੇ ਦਾ ਸੰਦੀਪ ਕੁੜੇ। ਮੇਰਾ ਵੀਰ ਵੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬਹੁਤ ਫਸਵਾਂ ਮੈਚ ਹੈ। ਆ ਪਿੰਦਾ ਬੱਬਲ ਜੀ ਐਬਸਫੋਰਡ ਤੋਂ ਵਿਸ਼ੇਸ਼ ਤੌਰ ਤੇ ਵੈਨਕੂਵਰ ਦੇ ਵਿੱਚ ਵਸੇ ਹੋਏ ਨੇ, ਸਰੀ ਦੇ ਵਿੱਚ ਨਿਊ ਮਿਲੇਨੀਅਮ ਟਾਇਰ ਵਾਲੇ ਸਾਡੇ ਵੀਰ ਨੇ। ਆ ਦੇਖਦੇ ਨੇ ਵੀ ਸੰਦੀਪ ਵੈਨਕੂਵਰ ਦੀ ਟੀਮ ਦਾ ਜਾਫੀ ਹੈ, ਬਿੱਟੂ ਸੰਧੂ ਦੀ ਟੀਮ ਦਾ ਜਾਫੀ ਹੈ, ਮਾਰਦਾ ਹੋਇਆ ਧੱਕੇ। ਔਰ ਸਾਹਮਣੇ ਆਪਾਂ ਵੇਖਦੇ ਲੱਦਰ ਫੇਰ ਅੱਗੇ ਵੱਲ ਵਧਦਾ ਹੋਇਆ, ਸੰਦੀਪ ਲੱਦਰ ਦਿੜਬੇ ਵਾਲਾ।
ਇਸ ਸਮੇਂ ਅੱਗੇ ਵੱਲ ਵਧਦਾ ਹੋਇਆ ਕਿ ਬਿੱਟੂ ਲਾਖੇ ਦੁਗਾਲ ਦੇ ਖੂਨ ਵਿੱਚ ਭਲਵਾਨੀ ਹੈ। ਦਿੜਬੇ ਵਾਲੇ ਸੰਦੀਪ ਦੀ ਕਹਿੰਦੇ ਰੇਡ ਤੂਫਾਨੀ ਹੈ, ਤੂਫਾਨੀ ਰੇਡ ਮੇਰੇ ਵੀਰੋ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਲਾਹ ਲਾ ਕੇ ਸੁੱਟਦਾ ਹੋਇਆ ਔਰ ਆਪਾਂ ਵੇਖਦੇ ਵੀ ਇੰਗਲੈਂਡ ਦੇ ਵਿੱਚ ਧੂਮਾਂ ਪਾਉਣ ਵਾਲਾ ਖਿਡਾਰੀ ਕਿ ਜਿੱਤ ਦੇ ਪੁਸ਼ਪਟ ਸੰਦੀਪ ਵਿੱਚ ਸ਼ੇਰ ਜਿੰਨੀ ਜਾਨ। ਉਧਰ ਵੀ ਸੰਦੀਪ ਹੈ, ਇੱਧਰ ਵੀ ਸੰਦੀਪ ਹੈ। ਇੱਕ ਪਾਸੇ ਨੰਗਲ ਵਾਲਾ ਹੈ ਔਰ ਦੂਸਰੇ ਪਾਸੇ ਦਿੜਬੇ ਵਾਲਾ ਹੈ ਔਰ ਸਾਹਮਣੇ ਨੌਜਵਾਨ ਬੱਸੀਆਂ ਵਾਲਾ ਔਰ ਦੁਨੀਆ ਦੇ ਧਨਾਂਤਰ ਰੇਡਰਾਂ ਨੂੰ ਮੇਰੇ ਵੀਰੋ ਡੱਕ ਲੈਣ ਵਾਲਾ, ਸਾਹਮਣੇ ਹੋ ਕੇ ਘੇਰ ਲੈਣ ਵਾਲਾ। ਨਕੋਦਰ ਸ਼ਹਿਰ ਦੇ ਲਾਗੇ ਕਹਿੰਦੇ ਵੀ ਬਾਜਵਿਆਂ ਦੇ ਲਾਗੇ, ਸ਼ਾਹਕੋਟ ਦੇ ਲਾਗੇ ਪਿੰਡ ਹੈ ਇਸ ਨੌਜਵਾਨ ਦਾ। ਹਾਂਜੀ, ਪਿਛਲੇ ਮੈਚ ਦੇ ਵਿੱਚੋਂ ਨੋਟ ਕਰੋ ਜੀ, ਰਾਮਾ ਦੀ ਟੀਮ ਪ੍ਰੀਤ ਜੀ ਜੱਸੀ ਵਾਲਾ ਜਿੱਤੂ ਹੈ। ਸਾਡੇ ਜੱਸੀ ਵੀਰ ਦਾ ਦਿੰਦੇ ਆ ਵੀ ਨਾਰਥ ਕਬੱਡੀ ਫੈਡਰੇਸ਼ਨ ਦੀਆਂ ਅੱਠ ਟੀਮਾਂ ਦੇ ਮੈਚ ਹੋਣਗੇ। 1 ਲੱਖ ਰੁਪਈਆ ਪਹਿਲਾ ਇਨਾਮ ਹੋਵੇਗਾ। 1 ਫਰਵਰੀ ਬਾਲੀਆਂ ਦੇ ਕਬੱਡੀ ਕੱਪ ਦੀ ਹੋਵੇਗੀ, ਸੰਗਰੂਰ ਦੇ ਲਾਗੇ, ਨਾਨਕਿਆਣਾ ਸਾਹਿਬ ਦੇ ਲਾਗੇ।
ਹੈਲੋ, ਸ਼ਿਵ ਕੁਮਾਰ ਜਿੰਦਲ ਜੀ, ਖਜ਼ਾਨਚੀ ਸਾਹਿਬ ਨੂੰ ਮਿਲਣ ਜਲਦੀ। ਸ਼ਿਵ ਕੁਮਾਰ ਜਿੰਦਲ।
ਔਰ ਸਾਹਮਣੇ ਨੌਜਵਾਨ ਗੱਗਾ, ਇੱਕ ਪਾਸੇ ਗੱਗਾ ਹੈ ਬੱਸੀਆਂ ਵਾਲਾ, ਦੂਸਰੇ ਪਾਸੇ ਸੱਤੀ ਦਿੜਬੇ ਵਾਲਾ ਕਿ ਨਿਉ ਕੇ ਚੁੱਕੀ ਜਵਾਨਾ ਵੇ ਇੱਥੇ ਮੇਰੀ ਨੱਥ ਡਿੱਗ ਪਈ ਵਾਲਾ ਹੈ, ਕਰਨ ਘੁਮਾਣ ਦੀ ਟੀਮ ਵਾਸਤੇ ਖੇਡਣ ਵਾਲਾ ਨੌਜਵਾਨ। ਇੱਕ ਕਹਿੰਦੇ ਵੀ ਨੰਗਲ ਵਾਲਾ ਹੈ, ਇੱਕ ਕਾਲੇ ਨੰਗਲ ਵਾਲਾ ਗੁਰਦਾਸਪੁਰੀ ਹੈ, ਇੱਕ ਸੁਰਖਪੁਰ ਵਾਲਾ ਸੰਦੀਪ ਹੈ, ਇੱਕ ਸੰਗਰੂਰ ਵਾਲਾ ਸੰਦੀਪ, ਦਿੜਬੇ ਵਾਲਾ ਸੰਦੀਪ ਤੁਹਾਡੇ ਸਾਹਮਣੇ ਕਬੱਡੀ ਪਾਉਂਦਾ ਹੋਇਆ। ਔਰ ਐਨ ਕਹਿੰਦੇ ਵੀ ਕੁੰਡੀਆਂ ਦੇ ਸਿੰਗ ਫਸਣ ਵਰਗੀ ਗੱਲ ਔਰ ਸ਼ਾਨਦਾਰ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਦਿੜਬਾ ਦੀ ਟੀਮ ਇਸ ਮੈਚ ਦੇ ਵਿੱਚੋਂ ਜਿੱਤ।